ਨਾਲੇ ਮੇਰੇ ਕੰਮ ਕਰਨ ਦਾ ਤਰੀਕਾ ਬਹੁਤ ਅਲੱਗ ਹੀ ਹੈ। ਮੈਂ ਹੌਲੀ ਹੌਲੀ ਕੰਮ ਨਹੀਂ ਕਰਦਾ ਹੁੰਦਾ। ਮੈਂ ਬਿਮਾਰੀ ਦਾ ਪੱਕਾ ਆਪਰੇਸ਼ਨ 1 ਮਿੰਟ 'ਚ ਹੀ ਕਰ ਦਿੰਦਾ। ਮੈਂ ਜਲਾਲਾਬਾਦ ਹਲਕੇ 'ਚ ਮੈਨੂੰ ਭੇਜਤਾ, ਮੈਂ ਜ਼ਿੰਦਗੀ 'ਚ ਨਹੀਂ ਜਲਾਲਾਬਾਦ ਗਿਆ ਸੀ, ਸਹੀ ਮਿਹਨਤ ਨਹੀਂ ਗਿਆ ਸੀ। ਵੱਡੇ ਬਾਦਲ ਸਾਹਿਬ ਕਹਿੰਦੇ, ਯਾਰ ਤੂੰ ਹੁਣ ਇੱਥੋਂ ਲੜਨਾ ਹੈ। ਮੈਂ ਉੱਥੇ ਗਿਆ, ਬਾਰਡਰ ਤੇ ਜਮਾਂ ਹੈ, ਤੇ ਉੱਥੇ ਕੁਝ ਵੀ ਨਹੀਂ ਸੀ, ਨਾ ਸੜਕ, ਨਾ ਕੋਈ ਗਲੀ, ਨਾ ਕੋਈ ਸਕੂਲ, ਨਾ ਕੋਈ ਹਸਪਤਾਲ, ਨਾ ਕੋਈ ਵਾਟਰ ਵਰਕਸ, ਨਾ ਕੋਈ ਨਹਿਰ, ਨਾ ਕੋਈ ਖਾਲਾ, ਕੁਝ ਨਹੀਂ ਸੀ। ਜਾ ਕੇ ਦੇਖਿਆ ਕਿ ਲੋਕੀ ਕਿਵੇਂ ਨਰਕ 'ਚ ਰਹਿ ਰਹੇ ਸੀ ਇੰਨੇ ਸਾਲਾਂ ਤੋਂ। ਤੁਸੀਂ ਅੱਜ ਜਾ ਕੇ ਦੇਖੋ ਉੱਥੇ ਕੀ ਹੈ। ਮੈਂ ਪਹਿਲੇ ਦਿਨ ਹੀ, ਕਿਉਂਕਿ ਮੈਂ ਨਾ ਇੱਕ ਇੱਕ ਛੋਟਾ ਕੰਮ, ਮੇਰੇ ਆਦਤ ਹੀ ਹੈ, ਮੈਂ ਜੋ ਕੰਮ ਕਰਦਾ, ਬਿਜਲੀ ਪੂਰੀ ਕਰਨੀ ਹੈ ਨਾ, ਦੱਸੋ ਕਿੰਨੇ ਥਰਮਲ ਪਲਾਂਟ ਬਣਾਉਣੇ ਆ, ਇਕੱਠੇ ਬਣਾ ਦਿਓ ਸਾਰੇ। ਹੁਣ ਉਵੇਂ ਹੀ ਜਲਾਲਾਬਾਦ ਕੀਤਾ। ਮੈਂ ਬੁਲਾਇਆ ਵਾਟਰ ਸਪਲਾਈ ਵਾਲਿਆਂ ਨੂੰ, ਮੈਂ ਕਿਹਾ ਜੀ ਕਿੰਨੇ ਪਿੰਡ ਹੈ? ਕਹਿੰਦੇ 180 ਜਾਂ 85। ਵਾਟਰ ਵਰਕਸ ਕਿੰਨੇ ਚਾਹੀਦੇ ਆ? ਕਹਿੰਦੇ 150। ਮੈਂ ਕਿਹਾ 150 ਬਣਾਉਣੇ ਸ਼ੁਰੂ ਕਰੋ, ਆਪ ਲਾਓ ਪੈਸੇ। ਫਿਰ ਮੈਂ ਕਿਹਾ ਸੜਕਾਂ ਕਿੰਨੇ ਕਿਲੋਮੀਟਰ ਹੈ? ਉਹਨੇ ਪਤਾ ਨਹੀਂ 800-900 ਕਿਲੋਮੀਟਰ ਦੀ ਸਾਰੀ ਲਿੰਕ ਲੁੰਕ ਬਣਾ ਕੇ ਦੱਸਿਆ। ਮੈਂ ਕਿਹਾ ਚੱਕੋ ਪੈਸੇ, ਬਣਾ ਦਿਓ ਸਾਰੀਆਂ ਹੀ। ਤੁਸੀਂ ਦੇਖ ਲਓ, ਮੈਂ ਕਿਹਾ ਕਿੰਨੇ ਪਿੰਡਾਂ 'ਚ ਕੋਈ ਗਲੀ ਨਾਲੀ ਹੈ ਨਹੀਂ ਸੀ। ਇੱਕੋ ਹੀ ਫੈਸਲੇ ਨਾਲ ਮੈਂ ਇੱਕ ਦਿਨ 'ਚ ਉੱਥੇ ਹੀ ਬਹਿ ਕੇ ਜਿੰਨੇ ਪਿੰਡ ਹੈ ਸਾਰਿਆਂ ਦੀ ਗਲੀਆਂ, ਨਾਲੀਆਂ, ਛੱਪੜ ਕੌਣ ਸਾਰੀ ਸੀਮੈਂਟ ਦੀਆਂ ਆਰਡਰ, 700-800 ਕਰੋੜ ਦਾ ਬਜਟ ਸੀ। ਮੈਂ ਕਿਹਾ ਚੱਕੋ ਤੇ ਬਣਾ ਦਿਓ। ਅਸੀਂ 2 ਸਾਲਾਂ 'ਚ ਕਿਤੇ ਪਿੰਡ ਚਲੇ ਜਾਓ, ਐਂ ਲੱਗਦਾ ਸ਼ਹਿਰ ਹੈ ਜਿਹਨੇ ਉਹਨੇ ਦੇਖਿਆ ਹੀ ਨਹੀਂ ਸੀ ਕਿਤੇ। ਹਾਂ, ਉਵੇਂ ਹੀ ਲੰਬੀ। ਮੈਂ ਸ਼ਾਇਦ ਤੁਹਾਨੂੰ ਪਹਿਲੀ ਵੀ ਗੱਲ ਦੱਸੀ ਸੀ, ਮੈਂ ਕਿਤੇ ਲੰਘਦਾ ਟੱਪਦਾ ਮੈਂ ਵੱਡੇ ਬਾਦਲ ਸਾਹਿਬ ਨੂੰ ਮਿਲਣਾ ਸੀ, ਉਹ ਲੰਬੀ ਸੰਗਤ ਦਰਸ਼ਨ ਕਰੀ ਜਾਂਦੇ ਸੀ। ਮੈਂ ਉੱਥੇ ਪਿੰਡਾਂ 'ਚ ਗਿਆ ਤੇ ਨਾਲ ਬੈਠਾ ਉਹਨਾਂ ਦੇ, ਤੇ ਸੰਗਤ ਦਰਸ਼ਨ ਵਾਲੇ ਜਿਵੇਂ ਸਰਪੰਚ ਖੜਾ ਹੋ ਜਾਂਦਾ, ਬਾਦਲ ਸਾਹਿਬ ਕਹਿੰਦੇ ਕੀ ਚਾਹੀਦਾ ਹੈ? ਉਹ ਕਹਿੰਦੇ ਗਲੀਆਂ ਨਾਲੀਆਂ ਵਾਸਤੇ ਖੜਵੰਜੇ ਚਾਹੀਦੇ ਆ। ਮੈਂ ਕਿਹਾ ਯਾਰ ਜਦੋਂ ਐਡਾ ਜਿਹਾ ਸੀ ਉਦੋਂ ਵੀ ਖੜਵੰਜੇ ਮੰਗਦੇ ਸੀ, ਅੱਜ ਇੰਨੇ ਸਾਲ ਹੋ ਗਏ ਹਲੇ ਵੀ ਖੜਵੰਜੇ ਨਹੀਂ ਬਣੇ ਆਪਣੇ Punjab 'ਚ, ਗਲੀਆਂ ਹੀ ਨਹੀਂ ਬਣੀਆਂ, ਹਰ ਵਾਰ ਖੜਵੰਜੇ ਖੜਵੰਜੇ। ਮੈਂ ਕਿਹਾ ਜੀ ਆਹ ਸੇਵਾ, ਮੈਂ ਖੜਾ ਹੋ ਗਿਆ, ਮੈਂ ਰੋਕ ਲਿਆ ਸਰ। ਮੈਂ ਕਿਹਾ ਜੀ ਆਹ ਸੇਵਾ ਮੈਨੂੰ ਦੇ ਦਿਓ। ਬਾਦਲ ਸਾਹਿਬ ਕਹਿੰਦੇ ਕੀ? ਮੈਂ ਕਿਹਾ ਜੀ ਨਾ ਤੁਹਾਤੋਂ ਪੁੱਛਾਂ, ਮੈਂ ਆਪਣੇ ਮਹਿਕਮੇ ਚੋਂ ਪੈਸਾ ਇਕੱਠਾ ਕਰਕੇ ਲੰਬੀ ਹਲਕੇ ਦੇ ਸਾਰੇ ਹਲਕੇ ਦੇ ਵਿੱਚ 100% ਜਿੰਨੀਆਂ ਗਲੀਆਂ, ਨਾਲੀਆਂ, ਸੀਵਰੇਜ ਸਿਸਟਮ, ਛੱਪੜ ਸਾਰੇ ਮੈਂ ਸੀਮੈਂਟ ਦੇ ਬਣਾ ਕੇ ਤੇ ਉੱਥੇ ਸਟੇਡੀਅਮ ਚੌਕ ਕਰਨਾ ਇਕੱਠਾ ਪੈਕੇਜ। ਉਹ ਕਹਿੰਦਾ ਕਾਕਾ ਤੇਥੋਂ ਹੋਣਾ ਨਹੀਂ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਤੁਸੀਂ ਹੁਣ ਨਾ ਇੱਕ ਸਾਲ ਬਾਅਦ ਆਇਓ ਹਲਕੇ 'ਚ, ਤੁਸੀਂ ਦੇਖੋ ਇੱਕ ਵਾਅਦੇ ਤੋਂ ਮਤਲਬ ਇੱਕ ਸਾਲ 'ਚ ਤੁਸੀਂ ਸਾਰਾ ਬਣਾਤਾ, ਹੁਣ ਤੁਹਾਡੀ ਵਾਰੀ ਆ, ਪਹਿਲੇ ਦਿਨ ਜ਼ਿਆਦਾ ਟਾਈਮ ਨਹੀਂ ਲਾਉਣਾ ਆਪਾਂ।
ਪਹਿਲੇ ਹੀ ਮਹੀਨੇ ਭਾਵੇਂ 1000 ਕਰੋੜ ਲੱਗੇ, ਭਾਵੇਂ 2000 ਲੱਗੇ, ਭਾਵੇਂ 3000, ਸਰਕਾਰਾਂ ਕੋਲੇ ਪੈਸੇ ਦੀ ਕਮੀ ਨਹੀਂ ਹੁੰਦੀ, ਦਿਲ ਦੀ ਕਮੀ ਹੁੰਦੀ ਹੈ, ਨੀਅਤ ਦੀ ਕਮੀ ਹੁੰਦੀ ਹੈ। ਐਸ ਹਲਕੇ ਨੂੰ ਜਿਵੇਂ ਗੱਡੀ ਨਵੀਂ ਸ਼ੋਰੂਮ ਚ ਕੱਢੀ ਹੁੰਦੀ ਨਾ, ਉਵੇਂ ਕੱਢਾਂਗੇ ਤੁਹਾਨੂੰ। ਆ ਕੋਈ ਆਸਾਨ ਨਹੀਂ ਹੈ। ਮੈਂ ਮਨ ਚ ਦਿਲੋਂ ਹੈ ਕਿ ਇਹ ਜਿਸ ਘਰ 'ਚ ਬਾਪੂ ਬਾਦਲ ਨੇ ਜਨਮ ਲਿੱਤਾ ਹੈ, ਅਸੀਂ ਸਿਆਸੀ ਜਨਮ ਤਾਂ ਇੱਥੇ ਹੀ ਹੋਇਆ ਨਾ, ਆਪਣਾ ਫਰਜ਼ ਬਣਦਾ ਹੈ ਉਸ ਘਰ ਨੂੰ ਸਜਾਉਣਾ। ਇਸ ਕਰਕੇ ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਣੀ। ਉਹਨਾਂ ਨੇ ਪੁਲਾਂ ਉੱਤੇ ਟਪਾਏ ਸੀ, ਆਪਾਂ ਕਿੱਥੋਂ ਦੀ ਪਾਣੀ ਪਾਉਣਾ ਹੁਣ ਦੱਸ। ਬਾਪੂ ਨੇ ਤਾਂ ਪੁਲਾਂ ਉੱਤੇ ਟਪਾਏ ਸੀ ਨਾ। ਉਹ ਗਿੱਦੜ ਦੇ ਹਲਕੇ ਦੀ ਕਹਾਵਤ ਸੀ, ਪੁਰਾਣੇ ਨੌਜਵਾਨਾਂ ਨੂੰ ਤਾਂ ਪਤਾ ਨਹੀਂ, ਉਹ ਜਿਹੜੇ ਪੁਰਾਣੇ ਕਹਿੰਦੇ ਹੁੰਦੇ ਸੀ ਪੁਲਾਂ ਉੱਤੋਂ ਪਾਣੀ ਟਪਾਇਆ।